ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀ ਪਵਿੱਤਰ ਰਹਿਨੁਮਾਈ ਹੇਠ ਚੱਲ ਰਹੇ ਮਾਨਵਤਾ ਭਲਾਈ ਕਾਰਜਾਂ ਵਿੱਚ ਆਪਣਾ ਯੋਗਦਾਨ ਪਾਉਂਦਿਆਂ ਬਲਾਕ ਮੌੜ ਮੰਡੀ ਦੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਸੇਵਾਦਾਰਾਂ ਵੱਲੋਂ ਇੱਕ ਮਾਨਸਿਕ ਤੌਰ ਤੇ ਪਰੇਸ਼ਾਨ ਵਿਅਕਤੀ ਨੂੰ ਉਸ ਦੇ ਪਰਿਵਾਰਕ ਮੈਂਬਰਾਂ ਨਾਲ ਮਿਲਾ ਕੇ ਇਨਸਾਨੀਅਤ ਦਾ ਫਰਜ਼ ਅਦਾ ਕੀਤਾ ਹੈ। ਰੇਲਵੇ ਸਟੇਸ਼ਨ ਤੋਂ ਮਿਲੇ ਇਸ ਮੰਦਬੁੱਧੀ ਵਿਅਕਤੀ ਦੀ ਸੇਵਾਦਾਰਾਂ ਵੱਲੋਂ ਸਾਂਭ ਸੰਭਾਲ ਕੀਤੀ ਗਈ ਅਤੇ ਉਸ ਦੇ ਘਰ ਦਾ ਪਤਾ ਪੁੱਛ ਕੇ ਉਸ ਦੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ। ਮੰਦਬੁੱਧੀ ਲੜਕੇ ਦੀ ਸਾਂਭ ਸੰਭਾਲ ਕਰਨ ਅਤੇ ਪੂਰੀ ਪੁੱਛ ਪੜਤਾਲ ਤੋਂ ਬਾਅਦ ਸੇਵਾਦਾਰ ਖੁਦ ਉਸ ਨੂੰ ਉਸ ਦੇ ਪਿੰਡ ਛੱਡਣ ਗਏ। ਜਾਣਕਾਰੀ ਮੁਤਾਬਕ ਪ੍ਰੇਮੀ ਸੇਵਕ ਅਮਨਦੀਪ ਸਿੰਘ ਇੰਸਾਂ, ਗੁਰਬਾਜ ਸਿੰਘ ਇੰਸਾਂ, ਜੋ ਕਿ ਰੇਲਵੇ ਵਿਭਾਗ ਵਿੱਚ ਬਤੌਰ ਕੀਮੈਨ ਡਿਊਟੀ ਕਰਦੇ ਹਨ, ਨੂੰ ਤਿੰਨ ਮਈ ਨੂੰ ਇੱਕ ਮਾਨਸਿਕ ਤੌਰ ਤੇ ਪਰੇਸ਼ਾਨ ਲੜਕਾ ਰੇਲਵੇ ਪਟੜੀ ਤੇ ਘਬਰਾਇਆ ਹੋਇਆ ਮਿਲਿਆ, ਜਿਸ ਦੀ ਹਾਲਤ ਬਹੁਤ ਹੀ ਗੰਭੀਰ ਸੀ। ਪ੍ਰੇਮੀ ਸੇਵਕ ਦੇ ਪੁੱਛਣ ਅਤੇ ਉਕਤ ਲੜਕੇ ਨੇ ਆਪਣਾ ਨਾਮ ਰਾਮ ਪ੍ਰਸਾਦ, ਪਿਤਾ ਦਾ ਨਾਮ ਗੰਗਾ ਸਹਾਇ, ਮਾਤਾ ਭਗਵੰਤੀ ਦੱਸਿਆ ਅਤੇ ਆਪਣੇ ਚਾਰ ਭੈਣ ਭਰਾਵਾਂ ਦੇ ਵੀ ਨਾਮ ਦੱਸੇ। ਉਹਨਾਂ ਵੱਲੋਂ ਤੁਰੰਤ ਏਰੀਏ ਦੇ ਜ਼ਿੰਮੇਵਾਰ ਸੇਵਾਦਾਰਾਂ ਨਾਲ ਸੰਪਰਕ ਕੀਤਾ ਗਿਆ ਅਤੇ ਉਕਤ ਲੜਕੇ ਨੂੰ ਐਮ ਐਸ ਜੀ ਡੇਰਾ ਸੱਚਾ ਸੌਦਾ ਅਤੇ ਮਾਨਵਤਾ ਭਲਾਈ ਕੇਂਦਰ ਮੌੜ ਮੰਡੀ ਵਿਖੇ ਲੈ ਕੇ ਗਏ, ਜਿੱਥੇ ਉਸ ਨੂੰ ਇਸ਼ਨਾਨ ਕਰਵਾ ਕੇ ਖਾਣਾ ਪਾਣੀ ਖਵਾਇਆ ਗਿਆ। ਇਸ ਤੋਂ ਬਾਅਦ ਪਚਾਸੀ ਮੈਂਬਰ ਰਣਜੀਤ ਸਿੰਘ ਇੰਸਾਂ, ਮੋਹਨ ਲਾਲ ਇੰਸਾਂ, ਹਰੇ ਰਾਮ ਇੰਸਾਂ ਵੱਲੋਂ ਰਾਜਸਥਾਨ ਟੀਮ ਬਲਾਕ ਨਾਲ ਸੰਪਰਕ ਕਰਕੇ ਉਕਤ ਲੜਕੇ ਦੇ ਪਰਿਵਾਰ ਨਾਲ ਸੰਪਰਕ ਕੀਤਾ ਗਿਆ। ਵੀਡੀਓ ਕਾਲ ਰਾਹੀਂ ਮੰਦਬੁੱਧੀ ਲੜਕੇ ਦੀ ਉਸ ਦੀ ਮਾਤਾ ਨਾਲ ਗੱਲਬਾਤ ਕਰਵਾ ਕੇ ਤਸੱਲੀ ਕੀਤੀ ਗਈ। ਅਗਲੀ ਸ਼ਾਮ ਅਮਨਦੀਪ ਸਿੰਘ ਇੰਸਾਂ, ਰਾਕੇਸ਼ ਕੁਮਾਰ ਇੰਸਾਂ, ਆਲਮ ਇੰਸਾਂ, ਗੁਰਸੇਵਕ ਇੰਸਾਂ, ਹਰਜਿੰਦਰ ਇੰਸਾਂ ਵੱਲੋਂ ਟ੍ਰੇਨ ਰਾਹੀਂ ਸੈਂਕੜੇ ਕਿਲੋਮੀਟਰ ਸਫ਼ਰ ਤੈਅ ਕਰਦਿਆਂ ਉਕਤ ਲੜਕੇ ਨੂੰ ਉਸ ਦੇ ਪਿੰਡ ਅਚਲਪੁਰਾ, ਤਹਿਸੀਲ ਸਿਕਰਾਏ, ਜ਼ਿਲ੍ਹਾ ਦੌਸਾ ਵਿਖੇ ਪਹੁੰਚਾਇਆ ਗਿਆ। ਮੰਦਬੁੱਧੀ ਲੜਕੇ ਨੂੰ ਉੱਥੋਂ ਦੇ ਪਚਾਸੀ ਮੈਂਬਰ ਮੋਹਨ ਲਾਲ ਇੰਸਾਂ, ਹਰੀਰਾਮ ਇੰਸਾਂ, ਪ੍ਰੇਮੀ ਸੇਵਕ ਮੁਨੀਸ਼ ਇੰਸਾਂ, ਪੰਦਰਾਂ ਮੈਂਬਰ ਸੁਰੇਸ਼ ਇੰਸਾਂ, ਪਿੰਡ ਦੇ ਸਰਪੰਚ ਹਜ਼ਾਰੀ ਲਾਲ, ਲੜਕੇ ਦੇ ਮਾਮੇ ਗੋਪਾਲ ਰਾਮ ਅਤੇ ਰਾਮ ਸਰੂਪ ਦੀ ਹਾਜ਼ਰੀ ਵਿੱਚ ਬਜ਼ੁਰਗ ਮਾਤਾ ਨੂੰ ਮੰਦਬੁੱਧੀ ਵਿਅਕਤੀ ਸੌਂਪ ਦਿੱਤਾ ਗਿਆ। ਇਸ ਮੌਕੇ ਤੇ ਲੜਕੇ ਦੇ ਮਾਤਾ-ਪਿਤਾ ਵੱਲੋਂ ਅਤੇ ਹੋਰ ਪਰਿਵਾਰਕ ਮੈਂਬਰਾਂ ਵੱਲੋਂ ਡੇਰਾ ਸੱਚਾ ਸੌਦਾ ਦੇ ਸੇਵਾਦਾਰਾਂ ਦੀ ਦਿਲ ਖੋਲ੍ਹ ਕੇ ਸ਼ਲਾਘਾ ਕੀਤੀ ਗਈ। ਉਹਨਾਂ ਨੇ ਆਖਿਆ ਕਿ ਧੰਨ ਹਨ ਤੁਹਾਡੇ ਗੁਰੂ ਅਤੇ ਧੰਨ ਹਨ ਤੁਹਾਡੇ ਸ਼ਰਧਾਲੂ, ਜੋ ਕਿ ਸੈਂਕੜਾ ਕਿਲੋਮੀਟਰ ਸਫ਼ਰ ਤੈਅ ਕਰਕੇ ਇੱਕ ਅਣਜਾਣ ਵਿਅਕਤੀ ਨੂੰ ਆਪਣਾ ਸਮਝ ਕੇ ਉਸ ਨੂੰ ਉਸ ਦੇ ਮਾਪਿਆਂ ਦੇ ਨਾਲ ਮਿਲਾਉਣ ਆਏ ਹਨ, ਵਰਨਾ ਇਸ ਘੋਰ ਕਲਯੁੱਗ ਦੇ ਵਿੱਚ ਆਪਣੇ ਆਪਣਿਆਂ ਦਾ ਸਾਥ ਨਹੀਂ ਦਿੰਦੇ। ਵਾਕਈ ਸੇਵਾਦਾਰਾਂ ਵੱਲੋਂ, ਗ੍ਰੀਨੈਸ ਵੈਲਫੇਅਰ ਕਮੇਟੀ ਦੇ ਇਹਨਾਂ ਜਾਂਬਾਜ਼ ਸੇਵਾਦਾਰਾਂ ਵੱਲੋਂ, ਜੋ ਇੱਕ ਨਿਸਵਾਰਥ ਸੇਵਾ ਭਾਵਨਾ ਦੇ ਨਾਲ ਇਸ ਮੰਦਬੁੱਧੀ ਵਿਅਕਤੀ ਦੀ ਸਾਰ ਸੰਭਾਲ ਕਰਕੇ ਉਸ ਨੂੰ ਉਸ ਦੇ ਘਰ ਸੌਂਪਿਆ ਗਿਆ, ਉਸ ਸੰਬੰਧੀ ਸਾਡੇ ਦਰਸ਼ਕ ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।
अब सत्संग, अब आप जो आपको बहुत धन्यवाद के पात्र हो। आप आपने इस बच्चे को जो जो गुमशुदा हो गया था उसको आपने पहुंचाया, तो मैं आपको सभी को आपको धन्यवाद देता हूं। और आप अपना काम छोड़ करके आप यहाँ आए और मैं गुरु गुरु महाराज के जो सत्संग, मैं भी सत्संग से करीबन बाईस साल से मैं सत्संग में जाता हूँ, तो आपको आपने बहुत अच्छा काम किया।
ਗੁਰੂ ਤੇਰਾ ਹੀ ਆਸਰਾ।